ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਮਾਰਵਾੜੀ ਬਹੁਤ ਸੋਹਣੀ ਘੋੜੀ ਲੈ ਕੇ ਆਇਆਂਗੇ। ਜੇ ਆਪਾਂ ਕਰੀਏ ਘੋੜੀ ਦੀ ਮਾਰਕਿੰਗ ਬਾਰੇ ਗੱਲਬਾਤ ਤਾਂ ਮੱਥੇ ਫੁੱਲ ਤੇ ਦੋ ਪੈਰ ਚਿੱਟੇ ਆ। ਬਾਕੀ ਕੱਦ ਕਾਠ ਵੀ ਚੰਗਾ ਘੋੜੀ ਦਾ, ਕੰਨਾਂ ਕੁੰਨਾਂ ਦੀ ਵੀ ਪੂਰੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ ਤੇ ਨੌਂ ਮਹੀਨਿਆਂ ਦੀ ਗੱਭਣ ਵੀ ਹੈ। ਬਾਕੀ ਜੇ ਆਪਾਂ ਕਰੀਏ ਘੋੜੀ ਦੀ ਡਿਟੇਲ ਬਾਰੇ ਗੱਲਬਾਤ, ਉਮਰ ਹੈਗੀ ਹੈ ਘੋੜੀ ਦੀ ਚਾਰ ਸਾਲ, ਕੱਦ ਹੈਗਾ ਸੱਠ ਇੰਚ, ਸੱਠ ਪਲੱਸ। ਬਾਕੀ ਨੌਂ ਮਹੀਨਿਆਂ ਦੀ ਘੋੜੀ ਗੱਭਣ ਹੈ, ਰਾਣੇ ਘੋੜੇ ਤੋਂ ਗੱਭਣ ਹੈ। ਰਾਣਾ ਘੋੜਾ ਹੈਗਾ ਸਿਵੇ ਘੋੜੇ ਦਾ ਬੱਚਾ, ਸਿਵਾ ਘੋੜਾ ਹੈਗਾ ਤੀ ਸ਼ਕਤੀ ਦਾ ਤੇ ਸ਼ਕਤੀ ਘੋੜਾ ਹੈਗਾ ਤੀ ਪਵਨ ਦਾ, ਪਵਨ ਲਾਈਨ ਦੀ ਹੈ। ਬਾਪ ਘੋੜੀ ਦਾ ਹੈਗਾ ਅਲਫੀਜ਼ਾ, ਦਾਦਾ ਹੈਗਾ ਇਹਦਾ ਦਿਲਬਾਗ। ਬਾਕੀ ਏਰੀਆ ਮਾਲਕ ਵੀਰਾਂ ਦਾ ਹੈਗਾ ਰਾਜਸਥਾਨ। ਮੁੱਲ ਕਰਨਗੇ ਇਹਦਾ ਫੋਨ ਤੇ। ਬਾਕੀ ਘੋੜੇ ਦੇ ਵਿੱਚ ਫੋਟੋ ਆਈ ਹੋਈ ਸੀਗੀ ਜਿਹੜੇ ਘੋੜੇ ਤੋਂ ਗੱਭਣ ਹੈ। ਮਾਲਕਾਂ ਦਾ ਨੰਬਰ ਚੱਲੀ ਜਾਂਦਾ ਚੁਰਾਨਵੇਂ ਛੇ ਸੌ ਦਸ ਅਠਤਾਲੀ ਇੱਕ ਸੌ ਸਤਾਰਾਂ, ਸੰਪਰਕ ਕਰ ਲਿਓ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੈ। ਮਾਲਕਾਂ ਨੇ ਜਾਇਜ਼ ਰੇਟ ਦੇ ਵਿੱਚ ਇਹ ਦੇ ਦੇਣੀ ਹੈਗੀ। ਬਾਕੀ ਜੇ ਕਿਸੇ ਨੇ ਕਰਨਾ ਗਾ ਆਪਦਾ ਜਾਨਵਰ ਸੇਲ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਹੈ। YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾਈ ਜਾਵੇਗੀ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਬਾਕੀ ਤੁਸੀਂ ਦੇਖ ਸਕਦੇ ਹੋ ਘੋੜੀ ਚੰਗੀ ਹੈ, ਬੱਚੇ ਬੁੱਚੇ ਲੈਣ ਨੂੰ ਵੀ ਵਧੀਆ ਤੇ ਸਵਾਰੀ ਵੀ ਕਰਾਉਂਦੀ ਹੈ। ਖਰੀਦਣ ਲਈ ਕਰ ਲਿਓ ਸੰਪਰਕ। ਧੰਨਵਾਦ।